ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਖਰੜ ਪ੍ਰਸ਼ਾਸਨ ਵੱਲੋਂ ਜੀ ਆਇਆਂ ਆਖਦਾ ਹਾਂ ਤੇ ਨਿੱਘਾ ਸਵਾਗਤ ਕਰਦਾ ਹਾਂ। ਬਹੁਤ ਜਲਦ ਹੀ ਸਾਡੇ ਜਿਹੜੇ ਅੱਜ ਦੇ ਮੁੱਖ ਮਹਿਮਾਨ ਹੈ, ਸਾਡੇ ਵਿਚਕਾਰ ਪਹੁੰਚਣ ਵਾਲੇ ਨੇ। ਉਸ ਉਪਰੰਤ ਜਿਹੜੀ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ, ਅਦਾ ਕੀਤੀ ਜਾਏਗੀ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਹਾਂ ਕਿ ਜਦੋਂ ਵੀ ਸਾਡਾ ਝੰਡਾ ਲਹਿਰਾਇਆ ਜਾਏਗਾ, ਰਾਸ਼ਟਰਗੀਤ ਵੱਜੇਗਾ ਤੇ ਸਾਰੇ ਆਪਣੀ ਆਪਣੀ ਥਾਵਾਂ ਤੇ ਜ਼ਰੂਰ ਖੜੇ ਹੋਣ। ਇਹ ਸਾਡੀ ਸੱਚੀ ਜਿਹੜੀ ਰਿਸਪੈਕਟ ਹੈ ਇਸ ਦੇਸ਼ ਦੇ ਝੰਡੇ ਪ੍ਰਤੀ, ਉਹ ਸਾਨੂੰ ਦਿਖਾਉਣੀ ਚਾਹੀਦੀ ਹੈ। ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਮਿੰਦਰ ਸਿੰਘ ਜੀ, PCS, SDM Kharar, ਸਾਡੇ ਵਿੱਚ ਸਟੇਜ ਵੱਲ ਲੈ ਕੇ ਆਉਂਦੇ ਹੋਏ। ਤੇ ਮੈਂ ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਗੁਰਮਿੰਦਰ ਸਿੰਘ ਜੀ, PCS, SDM Kharar ਜੀ ਨੂੰ ਇੱਥੇ ਤੇ ਨਾਲ ਹੀ ਧੰਨਵਾਦ ਕਰਦਾ ਹਾਂ ਸਾਡੀ ਅੱਜ ਦੀ ਪ੍ਰੈਸ ਕਲੱਬ ਦਾ ਵੀ, ਜਿਹੜੇ ਸਾਰੇ ਇੱਥੇ ਸਾਡੇ ਵਿਚਕਾਰ ਪਹੁੰਚੇ ਨੇ ਤੇ ਇਸ ਪ੍ਰੋਗਰਾਮ ਨੂੰ ਕਵਰ ਕਰਦੇ ਨੇ। ਝੰਡਾ ਬੰਨ੍ਹਣ ਦੀ ਜਿਹੜੀ ਰਸਮ ਹੈ, ਉਹ ਹੌਲਦਾਰ ਜਗਤਾਰ ਸਿੰਘ ਜੀ ਵੱਲੋਂ ਨਿਭਾਈ ਗਈ ਹੈ। ਦੀ ਰਸਮ ਅਦਾ ਕਰਨ। ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਆਪਣੀ ਆਪਣੀ ਥਾਵਾਂ ਤੇ ਖੜੇ ਹੋ ਜਾਣ।
ਕੰਧੇ ਛੱਤ। ਸਲਾਮੀ ਗਾਰਡ, ਰਾਸ਼ਟਰੀ ਸਲੂਟ, ਸਲਾਮੀ ਛੱਤ। ਸਲਾਮੀ ਗਾਰਡ, ਕੰਧੇ ਛੱਤ, ਛੱਤ।
ਮਾਰਚ ਪਾਸਟ ਹੋਵੇਗੀ। ਨਾਲ ਉਹਨਾਂ ਦੇ ਨੇ ਡੀਐਸਪੀ ਸ੍ਰੀ ਕਰਨ ਸੰਧੂ ਜੀ ਤੇ ਨਾਲ ਪਰੇਡ ਕਮਾਂਡਰ ਏਐਸਆਈ ਕੇਵਲ ਕ੍ਰਿਸ਼ਨ ਜੀ ਪਰੇਡ ਦਾ ਨਿਰੀਖਣ ਕਰਵਾਉਂਦੇ ਹੋਏ। ਹਵਾ ਤਿਰੰਗੇ ਦੇ ਤਿੰਨ ਰੰਗ, ਜਿਸ ਵਿੱਚ ਸਭ ਤੋਂ ਉੱਪਰ ਕੇਸਰੀ ਰੰਗ ਹੈ, ਜੋ ਸਾਨੂੰ ਕੁਰਬਾਨੀ ਦਾ ਜਜ਼ਬਾ ਸਿਖਾਉਂਦਾ ਹੈ। ਇਹ ਸਾਡੇ ਸਾਰੇ ਦੇਸ਼ ਵਾਸੀਆਂ ਦਾ ਫਰਜ਼ ਬਣਦਾ ਹੈ ਕਿ ਆਪਣੇ ਰਾਸ਼ਟਰ ਤਿਰੰਗੇ ਦਾ ਅਸੀਂ ਸਨਮਾਨ ਕਰੀਏ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਮਿੰਦਰ ਸਿੰਘ ਜੀ, PCS, SDM Kharar, parade ਦਾ
ਇਸ ਆਜ਼ਾਦੀ ਦਿਵਸ ਤੇ ਮੈਂ ਆਪ ਸਭ ਇਲਾਕਾ ਨਿਵਾਸੀਆਂ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦੇਣ ਵਾਲੇ ਮਹਾਨ ਸਪੂਤਾਂ ਨੂੰ ਮੇਰਾ ਕੋਟ-ਕੋਟ ਪ੍ਰਣਾਮ। ਅੱਜ ਸਾਰੇ ਭਾਰਤ ਵਿੱਚ 15 ਅਗਸਤ ਦਾ ਇਹ 78ਵਾਂ ਆਜ਼ਾਦੀ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਸੁਤੰਤਰਤਾ ਦਿਵਸ ਉਹਨਾਂ ਅਨੇਕਾਂ ਸ਼ਹੀਦਾਂ ਦੇ ਸਦਕਾ ਹੀ ਸੰਭਵ ਹੋਇਆ ਹੈ, ਕਿਉਂਕਿ ਸ੍ਰੀ ਭਗਤ ਸਿੰਘ, ਸ੍ਰੀ ਰਾਜਗੁਰੂ, ਸ੍ਰੀ ਸੁਖਦੇਵ ਅਤੇ ਹੋਰ ਅਨੇਕਾਂ ਸੁਤੰਤਰਤਾ ਸੰਗਰਾਮੀਆਂ ਨੇ ਸ਼ਹੀਦੀਆਂ ਦੇ ਕੇ ਇਸ ਭਾਰਤ ਦੇਸ਼ ਨੂੰ ਆਜ਼ਾਦ ਕਰਾਇਆ। ਇਹਨਾਂ ਦੇ ਸਦਕਾ ਹੀ ਅੱਜ ਅਸੀਂ ਆਜ਼ਾਦ ਭਾਰਤ ਦੇਸ਼ ਦੇ ਨਾਗਰਿਕ ਬਣੇ। ਸਾਨੂੰ ਮਾਣ ਹੈ ਆਪਣੇ ਆਜ਼ਾਦ ਭਾਰਤ ਦੇਸ਼ ਦੇ ਵਸਨੀਕ ਹੋਣ ਦਾ। ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ। ਲੱਖਾਂ ਹੀ ਲੋਕਾਂ ਨੇ ਤਸੀਹੇ ਝੱਲੇ, ਜੇਲ੍ਹਾਂ ਕੱਟੀਆਂ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਨੂੰ ਖਿੜੇ ਮੱਥੇ ਕਬੂਲ ਕੀਤਾ, ਫਾਂਸੀ ਦੇ ਰੱਸੇ ਨੂੰ ਚੁੰਮਿਆ ਅਤੇ ਸ਼ਹੀਦੀਆਂ ਪਾਈਆਂ। ਜਲਿਆਂਵਾਲੇ ਬਾਗ ਦਾ ਸਾਕਾ ਕਿਸੇ ਤੋਂ ਭੁੱਲਿਆ ਨਹੀਂ। ਬੇਸ਼ੱਕ ਦੇਸ਼ ਨੂੰ ਆਜ਼ਾਦ ਕਰਾਉਣ ਲਈ ਹਰ ਮਜ਼ਹਬ ਅਤੇ ਹਰ ਵਰਗ ਦੇ ਲੋਕਾਂ ਨੇ ਭਾਰੀ ਯੋਗਦਾਨ ਪਾਇਆ, ਪਰ ਆਜ਼ਾਦੀ ਦੇ ਘੋਲ ਵਿੱਚ ਪੰਜਾਬੀਆਂ ਦਾ ਰੋਲ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਹੋਇਆ ਹੈ। ਜ਼ੁਲਮ ਤੇ ਜ਼ਬਰ ਦੇ ਖਿਲਾਫ ਡਟ ਕੇ ਮੁਕਾਬਲਾ ਕਰਨਾ ਪੰਜਾਬੀਆਂ ਨੂੰ ਵਿਰਾਸਤ ਵਿੱਚ ਪ੍ਰਾਪਤ ਹੋਇਆ। ਪੰਜਾਬੀਆਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ ਅਤੇ ਅੰਗਰੇਜ਼ ਸਰਕਾਰ ਨੂੰ ਭਾਰਤ ਛੱਡਣ ਲਈ ਮਜਬੂਰ ਕਰ ਦਿੱਤਾ। ਸਾਡੇ ਪਵਿੱਤਰ ਸੰਵਿਧਾਨ ਦੇ ਰਚੇਤਿਆਂ ਨੇ ਸਾਨੂੰ ਸਮਾਜਿਕ ਪ੍ਰਗਤੀ, ਜੀਵਨ ਨਿਰਵਾਹ ਦੇ ਬਰਾਬਰ ਮੌਕੇ ਅਤੇ ਸਮੁੱਚੀ ਜ਼ਿੰਦਗੀ ਜਿਉਣ ਦੀ ਵਿਵਸਥਾ ਵਾਲੀ ਸੰਸਦੀ ਜਮਹੂਰੀਅਤ ਪ੍ਰਦਾਨ ਕੀਤੀ ਹੈ।
ਇਹ ਸਹੀ ਮਾਇਨਿਆਂ ਵਿੱਚ ਜਿੱਥੇ ਕਿ ਜਸ਼ਨ ਮਨਾਉਣ ਦਾ ਮੌਕਾ ਹੈ, ਉੱਥੇ ਹੀ ਇਸ ਦਿਨ ਨੂੰ ਇੱਕ ਮਨ ਹੋ ਕੇ ਸਾਡੇ ਸੰਵਿਧਾਨ ਵਿੱਚ ਨਿਸ਼ਚਿਤ ਕੀਤੇ ਗਏ ਟੀਚਿਆਂ ਅਤੇ ਮਹਾਨ ਸੁਤੰਤਰਤਾ ਸੰਗਰਾਮੀਆਂ ਦੇ ਸੁਪਨਿਆਂ ਦੀ ਪੂਰਤੀ ਖਾਤਰ ਆਪਣੀਆਂ ਸਫਲਤਾਵਾਂ ਦੇ ਨਾਲ ਨਾਲ ਅਸਫਲਤਾਵਾਂ ਦੀ ਵੀ ਬਰੀਕੀ ਨਾਲ ਘੋਖ ਕਰਨੀ ਚਾਹੀਦੀ ਹੈ। ਅਜੋਕੇ ਸਮੇਂ ਵਿੱਚ ਵਾਤਾਵਰਣ ਦੀ ਸੁਰੱਖਿਆ ਅਤੇ ਸਾਂਭ ਸੰਭਾਲ ਵੀ ਸਾਡੇ ਸਾਰਿਆਂ ਦੇ ਨਿੱਜੀ ਯਤਨਾਂ ਸਦਕਾ ਸੰਭਵ ਹੋ ਸਕਿਆ ਹੈ। ਸਬ ਡਿਵੀਜ਼ਨ ਖਰੜ ਪ੍ਰਸ਼ਾਸਨ ਵੱਲੋਂ ਹੁਣ ਤੱਕ 50,000 ਪੌਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਵਿੱਚ ਲਗਾਏ ਜਾ ਚੁੱਕੇ ਹਨ। ਮੈਂ ਆਪ ਸਭ ਨੂੰ ਅਪੀਲ ਕਰਦਾ ਹਾਂ ਕਿ ਇਸ ਸਮਾਗਮ ਵਿੱਚ ਵਨ ਮੰਡਲ ਉਤਸਵ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੂੰ ਪੌਦੇ ਭੇਂਟ ਕੀਤੇ ਜਾਣ ਅਤੇ ਹਰ ਇੱਕ ਵਿਅਕਤੀ ਆਪਣਾ ਇੱਕ ਇੱਕ ਦਰਖਤ ਬੂਟਾ ਜ਼ਰੂਰ ਲਗਾਵੇ। ਇਹਨਾਂ ਪੌਦਿਆਂ ਨੂੰ ਆਪਣੇ ਮੁਹੱਲਿਆਂ, ਘਰਾਂ 'ਚ ਲਗਾਉਣਗੇ। ਉਪ ਮੰਡਲ ਪ੍ਰਸ਼ਾਸਨ ਵੱਲੋਂ ਹਰੇਕ ਮਹੀਨੇ ਪੌਦੇ ਲਗਾਉਣ ਦਾ ਟੀਚਾ ਮਿੱਥਿਆ ਹੋਇਆ ਹੈ, ਜਿਸ ਦੇ ਤਹਿਤ ਸਬ ਡਿਵੀਜ਼ਨ ਵਿੱਚ ਵੱਖ-ਵੱਖ ਜਗ੍ਹਾ ਤੇ ਪੌਦੇ ਲਗਾਏ ਜਾ ਰਹੇ ਹਨ। ਇਸੇ ਤਰ੍ਹਾਂ ਪਾਣੀ ਦੀ ਸਾਂਭ ਸੰਭਾਲ ਲਈ ਵੀ ਉਪਰਾਲੇ ਕੀਤੇ ਜਾ ਰਹੇ ਹਨ। ਮੇਰੀ ਆਪ ਸਭ ਨੂੰ ਅਪੀਲ ਹੈ ਕਿ ਪਾਣੀ ਦਾ ਸਤਿਕਾਰ ਕਰਦੇ ਹੋਏ ਇਸ ਦੀ ਸਾਂਭ ਸੰਭਾਲ ਅੱਛੇ ਤਰੀਕੇ ਨਾਲ ਕੀਤੀ ਜਾਵੇ। ਆਜ਼ਾਦੀ ਦੇ ਇਸ ਦਿਹਾੜੇ ਤੇ ਸਾਡਾ ਸਭ ਦਾ ਇਹ ਵੀ ਫਰਜ਼ ਬਣਦਾ ਕਿ ਅਸੀਂ ਪ੍ਰਣ ਲਈਏ ਕਿ ਦੇਸ਼, ਰਾਜ ਅਤੇ ਕੌਮ ਦੀ ਮਾਨ ਮਰਿਆਦਾ ਲਈ ਹਰ ਤਰ੍ਹਾਂ ਦੀ ਕੁਰਬਾਨੀ ਦੇਵਾਂਗੇ ਅਤੇ ਉਸ ਮਨੋਰਥ ਦੀ ਪੂਰਤੀ ਲਈ ਯਤਨਸ਼ੀਲ ਰਹਾਂਗੇ, ਜਿੱਥੇ ਮਨੋਰਥ ਲਈ ਸਾਡੇ ਦੇਸ਼ ਦੇ ਸੁਤੰਤਰਤਾ ਸੰਗਰਾਮੀਆਂ ਨੇ ਲੰਮਾ ਸੰਘਰਸ਼ ਕੀਤਾ ਤੇ ਕੁਰਬਾਨੀਆਂ ਦਿੱਤੀਆਂ, ਉਸ ਨੂੰ ਨੇਪਰੇ ਚਾੜ੍ਹਨ ਦੀ ਹਰ ਕੋਸ਼ਿਸ਼ ਕਰਾਂਗੇ। ਹਾਲ ਹੀ ਵਿੱਚ 2020 ਵਰਲਡ ਕੱਪ ਵਿੱਚ ਖਰੜ ਸ਼ਹਿਰ ਦੇ ਵਸਨੀਕ ਸ਼੍ਰੀ ਅਰਸ਼ਦੀਪ ਸਿੰਘ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕਰਕੇ ਵਰਲਡ ਕੱਪ ਜਿਤਾਇਆ। ਵਰਲਡ ਕੱਪ ਜਿਤਾ ਕੇ ਸਾਡੇ ਸ਼ਹਿਰ ਖਰੜ ਦਾ ਨਾਮ ਰੋਸ਼ਨ ਕੀਤਾ। ਮੈਂ ਸਮੂਹ ਖਰੜ ਵਾਸੀਆਂ ਨੂੰ ਇਸ ਦੀ ਵਧਾਈ ਦਿੰਦਾ। ਪੰਜਾਬ ਸਰਕਾਰ ਵੱਲੋਂ ਆਮ ਜਨਤਾ ਦੀ ਸਹੂਲਤ ਲਈ ਆਪਕੇ ਦੁਆਰ ਸਕੀਮ ਤਹਿਤ ਪਿੰਡਾਂ ਤੇ ਸ਼ਹਿਰਾਂ ਵਿੱਚ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਆਮ ਜਨਤਾ ਵੱਲੋਂ ਲਾਭ ਲਿਆ ਜਾ ਰਿਹਾ ਹੈ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਜਾ ਰਿਹਾ ਹੈ। ਮੈਂ ਆਪ ਸਭ ਇਲਾਕਾ ਨਿਵਾਸੀਆਂ ਨੂੰ ਆਪਣੇ ਦਿਲੋਂ ਮੁਬਾਰਕਬਾਦ ਦਿੰਦਾ ਹੋਇਆ ਆਪ ਸਭ ਦੇ ਖੁਸ਼ਹਾਲ ਭਵਿੱਖ ਦੀ ਕਾਮਨਾ ਕਰਦਾ ਹਾਂ। ਆਪ ਸਭ ਨੂੰ ਇਸ ਸੁਤੰਤਰਤਾ ਦਿਵਸ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਹਿੰਦ।
03 कूच कर मानसा को जलाया।
Indus Public School, Kharar.
ਪਰੇਡ ਕਮਾਂਡਰ ਹਰਕੀਰਤ ਸਿੰਘ ਤੇ ਪਰੇਡ ਇੰਚਾਰਜ ਸ਼੍ਰੀ ਇੰਦਰਜੀਤ ਸਿੰਘ ਜੀ। ਅਗਲੀ ਟੁਕੜੀ ਮੰਚ ਵੱਲ ਵਧਦੀ ਹੋਈ Henderson jubilee school Kharar, parade commander Harshpreet Singh, parade incharge. ਐਜੂਸਟਾਰ ਆਦਰਸ਼ public school Kalewal, parade commander Kritika, parade incharge Shri Pritpal Singh ji. ਅਗਲੀ ਟੁਕੜੀ ਮੰਚ ਵੱਲ ਵਧਦੀ ਹੋਈ ਐਨੀ school Kharar, parade commander Aditya, parade incharge madam Rupinderjit Kaur. ਅਗਲੀ ਟੁਕੜੀ ਮੰਚ ਵੱਲ ਵਧਦੀ ਹੋਈ Saint Ezra international school Kharar, parade commander Paramvir Singh, parade incharge mister Salim Mohammad. ਅਗਲੀ ਟੁਕੜੀ ਮੰਚ ਵੱਲ ਵਧਦੀ ਹੋਈ ਰਿਆਤ ਐਂਡ ਬਾਰਾ ਇੰਟਰ ਸ਼ਰਮਾ, ਪਰੇਡ ਇੰਚਾਰਜ ਸ਼੍ਰੀ ਵਿਕਰਮ ਜੀ। ਅਗਲੀ ਟੁਕੜੀ ਮੰਚ ਵੱਲ ਵਧਦੀ ਹੋਈ ਅੰਬਿਕਾ BEd college Badali, parade commander Gurjot Singh, parade incharge Shri Kewal Krishan ji. School Kalewal NCC, parade commander master Paras, parade incharge Shri Pritpal Singh ji. ਇਹ ਸਾਡੀ ਜਿਹੜੀ ਪਰੇਡ ਦੀਆਂ ਟੁਕੜੀਆਂ, ਜਿਨ੍ਹਾਂ ਨੇ ਆਪਣੀ ਮਾਰਚ ਪਾਸਟ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਨੂੰ ਸਲਾਮੀ ਦਿੱਤੀ।
इस बार दो राखी बंधवा लो, पिछले रक्षाबंधन पे भी नहीं थे आप।
मेरी प्यारी सी बहन को मेरी उम्र लग जाए। अल्ले अल्ले अल्ले, मेरी प्यारी गुड़िया।
आपकी छुट्टी रद्द की गई है। आपको जल्द से जल्द सरहद पे रिपोर्ट करना होगा।
Yes sir. जय हिंद।
तलवारों के अब जाके कहीं हमने सर पे ये केसरी रंग सजाया है।
कुछ नहीं सर जी, बस माँ की याद आ रही है।
और छोटे, याद तो मुझे भी आती है, लेकिन ये धरती भी तो अपनी माँ है।
दिवाली गए कितने दिन हो गए?
4-5 दिन हुए होंगे साहब जी। क्यों, क्या हुआ साहब जी?
नहीं नहीं, कुछ नहीं, ऐसे ही। बेटे का अपने हाथों लिखा खत आया था। कह रहा था कि पापा, इस दिवाली बम दुश्मन के साथ नहीं, हमारे साथ फोड़ना।
संदेशे आते हैं, हमें तड़पाते।